ਬਰਕੰਦੀ ਦੀਆਂ ਖੇਡਾਂ। ਹਾਂਜੀ ਰਾਜੇ, ਮੈਂ 3 ਤੱਕ ਕਾਊਂਟ ਕਰੂੰਗਾ, ਇਮੀਡੀਏਟਲੀ ਤੁਸੀਂ ਭੱਜਣਾ ਹੈ। 1, 2, 3। ਇਹ ਜੀ ਬਰਕੰਦੀ ਦੀਆਂ ਖੇਡਾਂ ਅੱਜ ਸ਼ੁਰੂ ਕੀਤੀਆਂ ਜੀ ਅਸੀਂ। ਇਹ 100 ਮੀਟਰ ਦੀ ਰੇਸ ਕੁੜੀਆਂ ਦੀ, 100 ਮੀਟਰ ਰੇਸ ਕੁੜੀਆਂ ਦੀ ਚੱਲ ਰਹੀ ਹੈ ਜੀ। ਵਾਹ ਜੀ। ਲਓ ਜੀ, ਇਹ ਬਰਕੰਦੀ ਡਾਇਟ ਬਰਕੰਦੀ ਦੇ ਬੱਚੇ ਆ ਜਿਹੜੇ ਅੱਜ ਗੇਮਾਂ ਚੱਲ ਰਹੀਆਂ। ਇਹ ਜੀ ਸੈਕੰਡ ਰਾਊਂਡ ਹੈ ਜਿਹੜਾ, ਦੂਸਰੇ ਬੱਚੇ ਜਿਹੜੇ ਭੱਜ ਰਹੇ ਆ ਜੀ। ਇਹ 10-10 ਕਰਕੇ ਅਸੀਂ ਫਸਟ, ਸੈਕੰਡ, ਥਰਡ ਕੱਢ ਰਹੇ ਜੀ। ਇਹ ਹੌਸਲਾ ਛੱਡ ਗਈ ਹੈ ਰਸਤੇ 'ਚ ਹੀ। ਜਿਹੜੇ ਹੌਸਲੇ ਬੁਲੰਦ ਰੱਖਣਗੇ, ਜਿੱਤ ਉਹਨਾਂ ਦੀ ਪੱਕੀ ਹੈ ਜੀ। ਲਓ ਜੀ, ਐਂਡ ਲਾਈਨ ਤੇ ਪਹੁੰਚ ਗਏ। ਬੁਆਏਜ਼ ਹੈ ਜੀ ਹੁਣ, ਬੁਆਏਜ਼ ਦੀ। ਇਹ ਜੌਗਿੰਗ ਤੇ ਹੋ ਗਏ ਆ ਜੀ ਕੁਝ ਜਣੇ ਇਹਨਾਂ ਚੋਂ। ਲਓ ਜੀ, 1, 2, 3।
ਜੋ ਇੱਕ ਨਿਸ਼ਾਨਾ ਰੱਖਦੇ, ਫਿਰ ਇਤਿਹਾਸ ਨੇ ਉਹੀ ਰਚਦੇ। ਸੋਭਾ ਸਾਰੇ ਜੱਗ ਦੀ ਖੱਟਦੇ, ਗੱਲ ਇਹ ਚੇਤੇ ਰੱਖਿਓ ਜੀ। ਜੋ ਜੱਗੋਂ ਧੱਕੇ
ਆ ਜਾਓ ਬੇਟੇ, ਆ ਜਾਓ, ਤੁਸੀਂ ਰਹਿ ਗਏ, ਆ ਜਾਓ। ਅਸੀਂ ਹੁਣ ਸਾਰੀਆਂ ਕੁੜੀਆਂ ਦੇ ਵਿੱਚੋਂ 12 ਕੁੜੀਆਂ ਸਿਲੈਕਟ ਕੀਤੀਆਂ ਤੇ ਹੁਣ 6-6 ਦੇ ਗਰੁੱਪ 'ਚ ਦੌੜਨਗੀਆਂ। ਇਹ ਸਾਡੀਆਂ ਫਾਈਨਲਿਸਟ ਹੈਗੀਆਂ। ਇਹਨਾਂ ਵਿੱਚੋਂ ਪਹਿਲੀਆਂ ਤਿੰਨ ਪੋਜੀਸ਼ਨਾਂ ਅਸੀਂ ਕੱਢਾਂਗੇ ਤੇ ਇਹਨਾਂ ਨੂੰ ਆਲ ਦੀ ਬੈਸਟ ਹੈ ਸਾਰੀਆਂ ਬੱਚੀਆਂ ਨੂੰ, ਤੇ ਪੂਰਾ ਜ਼ੋਰ ਲਾ ਦੇਣਾ ਕੁੜੀਓ। ਤੇ ਇਸ ਤੋਂ ਬਾਅਦ ਆ ਸਾਡੀਆਂ ਅਗਲੀਆਂ ਛੇ ਕੁੜੀਆਂ ਤਿਆਰ ਖੜੀਆਂ ਜੀ, ਤਾਂ ਇਹਨਾਂ ਵਿੱਚੋਂ ਅਸੀਂ ਤਿੰਨ ਤਿੰਨ ਕੱਢਾਂਗੇ ਜੀ। ਹਾਂਜੀ, ਰੈਡੀ, 1, 2, 3।
ਕਰਕੇ ਇੱਕ ਖੂਨ ਪਸੀਨਾ, ਖੋਟਾ ਵੀ ਬਣ ਜਾਏ ਨਗੀਨਾ, ਫਿਰ ਤਾਂ ਰਹਿੰਦੀ ਕੋਈ ਕਮੀ ਨਾ।
ਲਓ ਜੀ।
ਸਿਰੇ ਦਾ ਪੈਂਦਾ ਜੀ। ਰੱਬ ਚੜ੍ਹਦੀ ਕਲਾ ਵਿਖਾਵੇ, ਕੀਤੀ ਮਿਹਨਤ ਨੂੰ ਰੰਗ ਲਾਵੇ, ਫਰਸ਼ੋਂ ਅਰਸ਼ਾਂ ਤੱਕ ਬਿੱਕਾ ਸੱਚੀਆਂ
ਰੈਡੀ, 1, 2, 3।
ਕਾਰਜ ਪੂਰੇ, ਮੰਜ਼ਿਲ ਆਈ ਖੜੀ ਏ ਮੂਹਰੇ, ਤੁਰਦੇ ਹਿੱਕ ਤਾਣ ਕੇ ਸੂਰੇ ਕਰਦੇ ਕਦੇ ਗਰੂਰ ਨਹੀਂ। ਜੇ ਹੋਣ ਇਰਾਦੇ ਪੱਕੇ, ਦੁਨੀਆ ਮਾਰੇ ਧੱਕੇ, ਬੰਦਾ ਦਿਲਾਂ
ਔਖਾ ਕੰਮ ਹੈ, ਬੱਚੀਆਂ ਫਿਰ ਵੀ ਪੂਰੀ ਕੋਸ਼ਿਸ਼ ਕਰ ਰਹੀਆਂ। ਲਓ ਜੀ, ਲਓ ਜੀ, ਇਹ 100 ਮੀਟਰ ਦੀ ਰੇਸ ਸਾਡੀ ਸਮਾਪਤ ਹੋ ਗਈ ਹੈ ਜੀ। ਸਾਹਮਣੇ ਸਾਡੇ ਸਟਾਫ ਮੈਂਬਰ ਮਨੀਸ਼, ਜਗਜੀਤ, ਨਵਜੋਤ ਤੇ ਨਾਲ ਬੁਆਏਜ਼ ਜਿਹੜੇ ਉਹ ਸਪੋਰਟ ਦੇ ਤੌਰ ਤੇ ਕੰਮ ਕਰ ਰਹੇ। ਮੈਂ ਗੁਰਲਾਲ ਸਿੰਘ, ਲੈਕਚਰਰ ਫਿਜ਼ਿਕਸ, ਡਾਈਟ ਬਰਕੰਦੀ। ਤਾਂ ਪਹਿਲਾ ਰਾਊਂਡ ਸਾਡਾ ਜਿਹੜਾ ਕੁੜੀਆਂ ਦਾ ਸਮਾਪਤ ਹੋ ਗਿਆ ਜੀ ਤੇ ਪਾਰਟ 1 ਸਾਡਾ ਟੀਪੀ ਤੇ ਗਿਆ, ਉਹਨਾਂ ਨਾਲ ਫਿਰ ਇਹਨਾਂ ਦੇ ਮੁਕਾਬਲੇ ਹੋਣਗੇ। ਫੁੱਟ ਹੈ ਜਿਹੜੀ ਲੜਕਿਆਂ ਦੀ ਸ਼ੁਰੂ ਕਰਨ ਜਾ ਰਹੇ ਹਾਂ ਜੀ, ਗੋਲਾ ਸਿੱਟਣਗੇ ਲੜਕੇ। ਆਹ ਲਓ, ਆਓ, ਸ਼ੁਰੂ ਕੀਤਾ ਹੁਣ ਲੜਕੀਆਂ ਦਾ। ਆਹ ਚੱਕੋ ਗੋਲਾ ਆਪਦਾ। ਆ ਲੈ, ਲੈ ਜੀ, ਡਿਸਕਸ ਥਰੋ ਦੇ ਮੁਕਾਬਲੇ ਚੱਲ ਰਹੇ ਆ। ਚੱਲ ਵੀ।
ਦਿਨ ਰਾਤ ਨਹੀਂ ਹੁਣ ਬਹਿਣਾ, ਹੌਲੀ ਹੌਲੀ ਚੱਲਦੇ ਰਹਿਣਾ, ਬਹੁਤੇ ਕਾਹਲੇ ਵੀ ਨਹੀਂ ਪੈਣਾ, ਕਾਹਲੀ ਅੱਗੇ ਟੋਏ ਜੀ।
ਲਓ ਜੀ, ਇੱਥੇ ਸਿੱਟਿਆ ਨੇ।
ਤੜਪੇ ਉੱਥੇ ਪੈਰ ਨੂੰ ਬਹਿ ਕੇ
36-4, 36-4।
ਕਿਉਂ ਇੰਨੇ ਹੋਏ ਜੀ? ਇਹ ਕੰਮ
ਡਿਸਕਸ ਥਰੋ ਦਾ ਮੁਕਾਬਲੇ ਚੱਲ ਰਹੇ ਆ ਜੀ ਕੁੜੀਆਂ ਦੇ, ਡਾਈਟ ਬਰਕੰਦੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਵੀ ਨੂਰ ਨਹੀਂ। ਜੇ ਹੋਣ ਇਰਾਦੇ ਪੱਕੇ, ਦੁਨੀਆ ਮਾਰੇ ਧੱਕੇ, ਬੰਦਾ ਦਿਲਾਂ ਛੋਟਾ ਰੱਖੇ, ਮੰਜ਼ਿਲ ਬਹੁਤੀ ਦੂਰ ਨਹੀਂ, ਮੰਜ਼ਿਲ ਬਹੁਤੀ ਦੂਰ ਨਹੀਂ। ਜੋ ਇੱਕ ਨਿਸ਼ਾਨਾ ਰੱਖਦੇ ਫਿਰ ਇਤਿਹਾਸ ਨੇ ਉਹੀ ਰਚਦੇ।
ਇਹ ਹੈ ਜੀ ਸਾਡੀਆਂ ਖੇਡਾਂ ਚੱਲ ਰਹੀਆਂ ਜੀ, ਖੇਡਾਂ 2025, ਡਾਈਟ ਬਰਕੰਦੀ। ਇਹ ਸਾਡੇ ETT ਦੇ ਵਿਦਿਆਰਥੀ ਆ ਸਾਰੇ, ਕੁੜੀਆਂ, ਬੁਆਏਜ਼ ਹੈ, ਚੱਲ ਰਿਹਾ। ਡਿਸਕਸ ਥਰੋ ਦਾ ਜਿਹੜਾ ਮੁਕਾਬਲਾ ਚੱਲ ਰਿਹਾ ਮੁੰਡਿਆਂ ਦਾ, ਕੁੜੀਆਂ ਦਾ ਹੋ ਚੁੱਕਿਆ ਜੀ। ਡਾਈਟ ਬਰਕੰਦੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਉਹ ਸਾਹਮਣੇ ਸਾਡੀ ਡਾਈਟ ਹੈ ਜੀ। ਲਓ ਜੀ, ਇਹ ਮੁੰਡਾ ਹੁਣ ਸਿੱਟੂਗਾ, ਡਿਸਕਸ ਥਰੋ ਕਰੂਗਾ ਹੁਣ ਇਹ। ਲਓ ਜੀ, ਇਹ ਦੂਜਾ ਹੁਣ।
ਓਏ ਵੇਖ।